ਲਓ ਜੀ, ਅੱਜ ਤਾਏ ਨਾਲ ਪਤਾ ਕੀ ਗੱਲ ਹੋਈ?
ਹਾਂਜੀ।
ਇੱਥੇ ਸਾਰੇ ਮੋਤਬਾਰ ਬੈਠੇ, ਸਾਰਿਆਂ ਨਾਲੋਂ ਵੱਡਾ ਬੰਦਾ ਇਹ ਹੈ।
ਬਿਲਕੁਲ ਸਹੀ ਗੱਲ ਹੈ ਜੀ।
ਇੱਕ ਮੰਤਰੀ ਸਾਹਿਬ ਇੱਧਰ ਵੱਡੇ।
ਹਾਂਜੀ, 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 ਹਾਂਜੀ।
ਇਹ ਤੇ ਮੂਵੀ ਤਾਂ ਬਣੀ ਜਾਂਦੀ, ਪੰਜ ਬਣੀ ਜਾਂਦੀ
ਮੂਵੀ ਬਣੀ ਜਾਂਦੀ ਆ ਓਏ। ਆ। ਗਲਤ ਨਾ ਗੱਲ ਕਰ।
ਪੰਜ ਕੱਪ ਚਾਹ ਦੇ।
ਹਾਂ,
ਪੰਜ ਕੱਪ ਚਾਹ ਦੇ।
ਹਾਂਜੀ।
ਇੱਧਰ ਬਾਈ ਨੇ ਕਿਹਾ, ਦਰਸ਼ਨ ਨੇ ਵੀ ਪਾਈਆ ਬਰਫੀ।
ਠੀਕ ਹੈ ਜੀ।
ਉਹ ਅੱਧਾ ਕਿਲੋ ਲੱਡੂ ਉਹਨੇ ਧਰਮਪਾਲ ਨੇ।
ਠੀਕ ਹੈ ਜੀ।
ਵੀ ਤੂੰ ਪੰਜ ਕੱਪ ਚਾਹ ਦੇ ਬਣਾ ਲਿਆ ਤੇ ਅਸੀਂ ਬਰਫੀ
ਮਾਨੀ ਕੁਛ ਕਰਨਾ।
ਠੀਕ ਹੈ।
ਤੇ ਚਾਹ ਲੈਣ ਜਾਂਦੇ ਆ ਹੁਣ।
ਠੰਡਾ ਮੌਸਮ। ਇਹ ਮੁੱਕਰ ਇਹ ਮੁੱਕਰ ਗਿਆ।
ਅੱਧਾ ਕਿਲੋ ਦੁੱਧ ਲਿਆਓ। ਸਾਡੇ ਅੱਧਾ ਬਣਾ ਕੇ ਲਿਆਊਗਾ।
ਯਾਰ, ਮੈਂ ਤਾਂ ਕੁਝ ਬਣਾ ਲਿਆ, ਤੂੰ ਤੂੰ ਤਾਂ ਫੁੱਲ ਬਚਾਤੇ।
ਕੌਫੀ ਬਣਾ ਕੇ ਲਿਆਊਗਾ।
ਪਹਿਲਾਂ ਤਾਂ ਖਾਨ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ, ਮੇਰੇ ਵਾਸਤੇ ਤਸਬੀਹ ਲੈ ਕੇ ਆਏ ਆ।
ਚੱਲ ਐਂ ਕਰ, ਪਾਈਆ।
ਕਿਲੋ ਮੈਂ ਲਿਆਉਣਾ, ਲੈ।
ਆ ਜਾ ਲੈ।
ਅੱਧਾ ਕਿਲੋ ਦੁੱਧ ਮੈਂ ਅੱਧਾ ਕਿਲੋ ਦੁੱਧ ਮੈਂ ਲੈਣਾ, ਬਾਕੀ ਤੂੰ ਓਟ ਲਾ।
ਇੱਥੇ ਵੱਧ ਗਿਆ ਯਾਰ ਕੰਮ ਸਾਰਾ ਹੀ।
ਚੱਲ ਆ ਵੀ ਕਰ।
ਇਹ ਵੀ ਗੱਲ ਹੋ ਗਈ।
ਹਾਂ।
ਚੱਲ।
ਬਾਕੀ ਲੱਡੂ ਲੁੱਡੂ ਸਾਰਾ ਕੁਝ ਤੇਰਾ।
ਤੂੰ ਓਟ ਲਾ।
ਇਹ ਅੱਧਾ ਕਿਲੋ ਤੋਂ ਦਰਸ਼ਨ ਨੇ,
ਬਾਕੀ ਸਮਾਨ ਓਟ ਲਾ। ਹਾਂ, ਬਾਕੀ ਸਮਾਨ ਤੇਰਾ।
ਬਹੁਤ ਜ਼ਿਆਦਾ ਮਿਹਰਬਾਨੀ ਜੀ, ਮੈਨੂੰ ਆਹ ਦਿਓ ਜੀ।
ਲਓ, ਲਓ, ਲਓ। ਵਾਹ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ।
ਹਾਂਜੀ, ਹਾਂਜੀ।
ਤੇ ਪ੍ਰਮਾਤਮਾ ਜਲਦੀ ਤੁਹਾਡੇ ਕਰਮਾਂ 'ਚ ਹੱਜ ਕਰਨਾ ਨਸੀਬ ਕਰੇ ਜੀ।
ਆਮੀਨ, ਆਮੀਨ।
ਤੇ ਤੁਸੀਂ ਐਂ ਕਰਦੇ ਜਿਵੇਂ ਘਰੇ ਚਾਹ ਵੇਖੀ ਨਹੀਂ ਹੁੰਦੀ ਕਦੇ।
ਯਾਰ ਬਾਈ, ਗੱਲ ਕਰ, ਸਭਾ 'ਚ ਬੈਠੇ ਆ ਯਾਰ।
ਇੱਥੇ ਠੀਕ ਹੈ ਬਈ, ਓਕੇ। ਮੈਂ ਦੁਬਈ 'ਚ ਵੇਖਿਆ ਸੀ।
ਅੱਛਾ ਜੀ।
ਮੂੰਹ ਤੇ ਨਹੀਂ ਲਾਈ ਹੁੰਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਮੈਂ ਜਾ ਰਿਹਾ ਜੀ ਇਸ ਵਕਤ ਅਨਮੋਲ ਸਿੰਘ ਮਾਨ ਸਾਹਿਬ ਕੋਲੇ, ਜੇ ਘਰੇ ਹੋਏ ਤਾਂ ਉਹ ਤੁਹਾਡੇ ਰੂਬਰੂ ਕਰਾਂਗੇ। ਉਸ ਤੋਂ ਬਾਅਦ ਜੀ ਫਿਰ ਅੱਜ ਸ਼ਰਤ ਲਾਈ ਚਾਚੇ ਲੀਲੇ ਵਰਗਿਆਂ ਨੇ, ਬਾਬੇ ਵਰਗਿਆਂ ਨਾਲ, ਤੇ ਉਹ ਵੀ ਤੁਹਾਡੇ ਰੂਬਰੂ ਕਰਾਉਣੇ ਆ। ਤੇ ਆਜੋ ਕਰਾਂ ਵੱਧਦੇ ਆਪਾਂ ਅੱਜ ਦੀ ਵੀਡੀਓ ਵੱਲ। ਹੋਰ ਅੰਗਰੇਜ਼ ਜੀ, ਕੀ ਹਾਲ ਹੈ? ਠੀਕ ਹੋ? ਕੀ ਕਰਦੇ ਫਿਰਦੇ ਹੋ?
ਬਸ ਵਿਹਲੇ ਸੀ।
ਕਿੱਧਰ ਜਾਏ?
ਬਸ ਇੱਥੇ ਹੀ ਗਏ ਸੀ ਮਲੋਟ।
ਅੱਛਾ, ਹੋਰ ਘਰੇ ਠੀਕ ਆ ਸਾਰੇ?
ਹਾਂ, ਵਧੀਆ ਜੀ, ਵਧੀਆ।
ਚਲੋ ਠੀਕ ਹੈ ਜੀ, ਗੇਲੇ ਨੂੰ ਮਾੜਾ ਜਲਦੀ ਭੇਜੋ।
ਠੀਕ ਹੈ ਜੀ, ਭੇਜਦਾ।
ਲਓ ਜੀ, ਪਹਿਲਾਂ ਤਾਂ ਖਾਨ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ, ਮੇਰੇ ਵਾਸਤੇ ਤਸਬੀਹ ਲੈ ਕੇ ਆਏ ਆ। ਤੇ ਬਹੁਤ ਜ਼ਿਆਦਾ ਮਿਹਰਬਾਨੀ ਜੀ, ਮੈਨੂੰ ਆਹ ਦਿਓ ਜੀ।
ਜਿਹੜੀ ਤੁਹਾਨੂੰ ਪਸੰਦ ਹੈ ਜੀ। ਲਓ, ਲਓ, ਲਓ। ਵਾਹ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ।
ਹਾਂਜੀ, ਹਾਂਜੀ।
ਤੇ ਪ੍ਰਮਾਤਮਾ ਜਲਦੀ ਤੁਹਾਡੇ ਕਰਮਾਂ 'ਚ ਹੱਜ ਕਰਨਾ ਨਸੀਬ ਕਰੇ ਜੀ।
ਆਮੀਨ, ਆਮੀਨ, ਆਮੀਨ।
ਜਲਦੀ ਜਾਓ ਜੀ।
ਆਮੀਨ।
ਹੋਰ ਠੀਕ ਹੋ?
ਬਸ ਦੁਆ ਹੈ ਤੁਹਾਡੀ।
ਓਕੇ, ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਨਵੀਂ ਲਿਆਂਦੀ ਖੁੰਡੀ ਤੂੰ? ਵਾਹ, ਤੇਰੇ ਸਾਰੀ ਪਾਰਟੀ ਹੋ ਗਈ ਯਾਰ।
ਦਿਖਾਈ ਕਿਵੇਂ ਵੱਜਦੀ ਇਹ?
ਇਹ ਕਿੱਥੇ ਲਿਆ? ਲੱਗਦੀ ਪੁਰਾਣੀ ਹੈ ਯਾਰ।
ਗੰਨ ਨੀਚੇ ਗੰਨ ਲੱਗੀ ਆ।
ਕੁਛ ਵੀ ਲਾ ਦਈਏ ਤੁਹਾਡੇ ਕੋਈ?
ਹਾਂਜੀ।
ਕੁਛ ਵੀ ਲਾ ਲਓ।
ਲਿਆਓ ਜੀ, ਕਿੱਧਰ ਲੈ ਕੇ ਆਏ ਹੋ?
ਹਾਂ, ਫਿਰ ਆਪਾਂ ਵੇਚਿਆ ਕਰਾਂਗੇ।
ਨਹੀਂ, ਵਧੀਆ ਗੱਲ ਹੈ। ਤੇ ਇਹਦੀ ਕੋਈ ਸੇਵਾ ਜੀ?
ਨਾ ਨਾ, ਇਹਦੀ ਕੋਈ ਵੇਚਿਆ ਹੀ ਬਣੀ।
ਆ ਮੋਰੇ ਗੁੜ ਨਾਲ ਨਿਕਲਿਆ ਬਈ ਆ।
ਅੱਛਾ।
ਮੋਰੇ ਦਾ
ਲਾਈਏ ਤੁਹਾਡੇ ਊਦ।
ਲਾ ਦਿਓ। ਇਹ ਲੱਗ
ਸੈਂਟਰ ਹੈ।
ਹਾਂ, ਐ ਲਾਉਂਦਾ।
ਹਾਂ, ਹਾਂਜੀ ਹਾਂਜੀ ਹਾਂਜੀ, ਮੈਨੂੰ ਪਤਾ ਹੈ ਤਾਂ।
ਇਹ ਇਹ ਅੱਛਾ ਜੀ, ਇਹ NRI ਜ਼ਿਆਦਾ ਇਹ ਲਾਉਂਦਾ।
ਮੈਂ ਦੁਬਈ 'ਚ ਵੇਖਿਆ ਸੀ। ਹਾਂ। ਓ ਬੱਲੇ, ਡਾਕਟਰ ਸਾਹਿਬ ਕੀ ਹਾਲ ਹੈ?
ਬੜੀ ਸੋਹਣੀ ਚੀਜ਼ ਆ ਨਾ ਬਈ।
ਠੀਕ ਹੋ?
ਲੈ।
ਵਧੀਆ।
ਅੱਲਾ ਕਾ ਸ਼ੁਕਰ ਕਰ।
ਕੁੱਲੀ ਮੂੰਹ ਤੇ ਲਾਉਂਦਾ।
ਮੂੰਹ ਤੇ ਨਹੀਂ ਲਾਈ ਹੁੰਦਾ ਆਈ ਯਾਰ।
ਮੈਂ ਮੂੰਹ ਤੇ ਲਾਈ ਦਿੱਤੀ।
ਇਹ ਤਾਂ ਇੰਨਾ ਕੀ ਲੱਗਿਆ ਵੱਧ ਹੁੰਦਾ ਹੈ। ਲਓ ਜੀ, ਇੱਧਰ ਸਾਡੇ ਨੌਜਵਾਨ ਵੀ ਪਿੰਡ ਦੇ ਪਹੁੰਚ ਚੁੱਕੇ ਨੇ, ਵੀ ਪਰਸਨਲ ਟਾਕ ਕਰ ਰਹੇ ਨੇ ਆਪਦੀ। ਵਾਹ ਵੀ ਵਾਹ, ਇੱਥੇ ਠੀਕ ਹੈ ਬਈ, ਓਕੇ। ਲਓ ਜੀ, ਕੋਲ ਚੱਲਦੇ ਆਂ। ਹਵਾ ਚੱਲ ਪਈ ਜੇ ਠੰਡੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ। ਹੋਰ ਸੁਣਾਓ, ਸਿਹਤ ਕਿਵੇਂ ਹੈ? ਤਕੜੀ ਹੈ?
ਲਓ ਜੀ, ਅੱਜ ਤਾਂ ਆਈ ਨਾਲ ਪਤਾ ਕੀ ਗੱਲ ਹੋਈ?
ਹਾਂਜੀ।
ਇੱਥੇ ਸਾਰੇ ਮੋਤਬਾਰ ਬੈਠੇ, ਸਾਰਿਆਂ ਨੂੰ ਵੱਡਾ ਬੰਦਾ ਇਹ ਹੈ।
ਬਿਲਕੁਲ ਸਹੀ ਗੱਲ ਹੈ ਜੀ।
ਇੱਕ ਮੰਤਰੀ ਸਾਹਿਬ ਇੱਧਰ ਵੱਡੇ।
ਹਾਂਜੀ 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 ਹਾਂਜੀ।
ਇਹ ਵੀ ਬਣੀ ਜਾਂਦੀ ਆ ਓਏ।
ਤੇ ਮੂਵੀ ਦਾ ਬਣੀ ਜਾਂਦੀ, ਬਣੀ ਜਾਂਦੀ।
ਗਲਤ ਨਾ ਗੱਲ ਕਰ।
ਪੰਜ ਕੱਪ ਚਾਹ ਦੇ।
ਆਪਾਂ 2 ਮਿੰਟ
ਹਾਂ, ਪੰਜ ਕੱਪ ਚਾਹ ਦੇ।
ਹਾਂਜੀ।
ਇੱਧਰ ਬਾਈ ਨੇ ਕਿਹਾ, ਦਰਸ਼ਨ ਨੇ ਵੀ ਪਾਈਆ ਬਰਫੀ।
ਠੀਕ ਹੈ ਜੀ।
ਉਹ ਅੱਧਾ ਕਿਲੋ ਲੱਡੂ ਉਹਨੇ ਧਰਮਪਾਲ ਨੇ ਕਿਹਾ।
ਤੇ ਬਈ ਵੀ ਤੂੰ ਪੰਜ ਕੱਪ ਚਾਹ ਦੇ ਬਣਾ ਲਿਆ ਤੇ ਅਸੀਂ ਬਰਫੀ
ਠੀਕ ਹੈ ਜੀ।
ਮਾਨੀ ਕੁਛ ਕਰਨਾ।
ਠੀਕ ਹੈ।
ਚਾਚਾ ਜੀ ਚਾਹ ਲੈਣ ਜਾਂਦੇ ਆ ਹੁਣ।
ਠੰਡਾ ਮੌਸਮ। ਇਹ ਮੁੱਕਰ ਇਹ ਮੁੱਕਰ ਗਿਆ।
ਆਧਾ ਕਿਲੋ ਦੁੱਧ ਲਿਆਓ। ਸਾਡੇ ਕਿਹੜੇ, ਸਾਡੇ ਪਸ਼ੂ ਹੀ ਨਹੀਂ।
ਨਹੀਂ ਨਹੀਂ, ਹੁਣ ਗੱਲ ਆਇਆ ਵੀ ਕੱਲੀ ਬਾਬੇ ਨੇ ਚਾਹ ਲੈ ਕੇ ਆਉਣੀ ਹੈ ਪੰਜ ਕੱਪ ਤੇ ਬਾਕੀ
ਪਸ਼ੂ ਹੀ ਨਹੀਂ ਸਾਡੇ, ਦੁੱਧ ਲਿਆਉਣ ਤੇ ਆਪਾਂ ਚਾਹ ਬਣਾ
ਬਰਫੀ ਮੇਰੀ।
ਠੀਕ ਹੈ।
ਕਿਲੋ
ਵਾਹ ਯਾਰ, ਵੀ ਪੂਰੇ ਦੱਸਦਾ।
ਗੋਲੀ ਤੇ ਲੀਲੇ ਦੀ।
ਠੀਕ ਹੈ।
ਇਹਨੂੰ ਦੇਣੇ ਟੂਟੂ ਬੈਡ ਦੀ। ਉਹ ਠੰਡੀ ਕਰਦਾ ਟੂਟੂ ਬੈਡ ਦੀ ਗੋਲੀ ਦੇਣੀ।
ਦਰਸ਼ਨ ਕਾ ਗੱਲਾਂ ਪਾਣੀ।
ਪਾਣੀ ਕਿਉਂ ਪਾਈਆ ਬਰਫੀ ਦੇਈ ਜਾਂਦਾ ਉਹ।
ਚਾਚਾ ਜੀ ਜਾ ਰਹੇ ਆ ਹੁਣ। ਲੱਡੂ ਆਖੇ ਆ। ਜਾ ਰਹੇ ਫੋਟੋ ਖਿੱਚ ਲੈ।
ਨਹੀਂ, ਫੇਰ ਤਾਂ ਯਾਰ ਬਹੁਤ ਕੁਝ ਆਫਰ ਹੋ ਰਿਹਾ ਵਾ ਬਾਈ।
ਫੋਟੋ ਖਿੱਚ ਜੀ।
ਦੁੱਧ ਕਿੰਨੇ ਕੁ ਦਾ ਆਊਗਾ? ਅੱਧਾ ਲੀਟਰ ਦੁੱਧ ਵਾਧੂ ਹੈ।
ਅੱਧਾ ਲੀਟਰ ਲਿਆਓ ਦੁੱਧ ਦਾ, ਚਾਹ ਸਮਝ।
ਬਰਫੀ ਤੂੰ ਲਿਆ, ਬਰਫੀ ਤੂੰ ਲਿਆ ਤੇ ਅੱਧਾ ਲੀਟਰ ਅਸੀਂ ਲਿਆਉਣੇ ਆ।
ਅੱਧਾ ਕਿਲੋ ਦੁੱਧ। ਚੱਲ ਕਿਲੋ ਲੱਡੂ ਲਿਆਉਂਗਾ ਯਾਰ ਕਿੱਲਾ।
20 25 ਰੁਪਏ ਦਾ ਦੁੱਧ ਆਊਗਾ।
ਤੇ ਕਿਲੋ ਲੱਡੂ ਮੈਂ ਲਿਆਉਂਗਾ।
ਚੱਲ ਐਂ ਕਰ, ਕਿਲੋ ਮੈਂ ਲਿਆਉਣਾ, ਲੈ ਪਾਈਆ ਦੁੱਧ ਮੈਂ ਅੱਧਾ ਕਿਲੋ ਦੁੱਧ ਮੈਂ
ਆ ਜਾ ਲੈ।
ਇੱਥੇ ਵੱਧ ਗਿਆ ਯਾਰ ਕੰਮ ਸਾਰਾ ਹੀ।
ਅੱਧਾ ਕਿਲੋ ਦੁੱਧ ਮੈਂ ਲੈਣਾ, ਬਾਕੀ ਤੂੰ ਓਟ ਲਾ। ਚੱਲ ਆ ਵੀ ਕਰ।
ਇਹ ਵੀ ਗੱਲ ਹੋ ਗਈ।
ਹਾਂ।
ਚੱਲ।
ਬਾਕੀ ਲੱਡੂ ਲੁੱਡੂ ਸਾਰਾ ਕੁਝ ਤੇਰਾ।
ਸਮਾਨ ਤੂੰ ਓਟ ਲਾ।
ਇਹ ਅੱਧਾ ਕਿਲੋ ਦੁੱਧ ਦਰਸ਼ਨ
ਬਾਕੀ ਸਮਾਨ ਓਟ ਲਾ। ਹਾਂ, ਬਾਕੀ ਸਮਾਨ ਤੇਰਾ।
ਠੀਕ ਹੈ।
ਹੈ ਮਨਜ਼ੂਰ ਹੈ?
ਪਾਈਆ ਬਰਫੀ, 2 ਕਿਲੋ ਲੱਡੂ।
ਲਿਆ ਅੱਧਾ ਕਿਲੋ ਦੁੱਧ।
ਮੈਂ ਲਿਆਊ।
ਆਪੇ ਲਿਆਉਂਦੇ ਆ।
ਸਮਾਨ ਲਿਆ।
ਸਮਾਨ ਲਿਆਓ।
ਮੈਂ ਲਿਆ ਦੂੰ।
ਪਹਿਲਾਂ ਅੱਧਾ ਕਿਲੋ ਬਰਫੀ ਤੇ
ਉਹ ਦੁੱਧ ਕਹਿੰਦਾ ਮੈਂ ਲਿਆ ਦੇਣਾ ਸਾ ਕਿਲੋ।
ਤੇ ਤੁਸੀਂ ਐਂ ਕਰਦੇ ਜਿਵੇਂ ਘਰੇ ਚਾਹ ਵੇਖੀ ਨਹੀਂ ਹੁੰਦੀ ਕਦੇ।
ਯਾਰ ਬਾਈ ਗੱਲ ਸਭਾ 'ਚ ਬੈਠੇ ਆ ਯਾਰ।
ਯਾਰ ਨਾ ਵੇਖਣ ਨਾ
ਵੀਡੀਓ ਤਾਂ ਵਧੀਆ ਬਣ ਜਾਣ ਜਾਣਦੇ, ਚਾਹ ਤੂੰ ਦੇਣੀ ਨਹੀਂ।
ਪੰਜ ਬੰਦਿਆਂ ਦੀ।
ਘਰੇ ਚਾਹ ਵੇਖਣ ਵਾਲੀ ਕੀ ਗੱਲ ਆ, ਲੱਡੂ ਵੀ ਪਏ ਆ ਘਰੇ, ਚਾਹ ਵੀ ਪਈ ਆ। ਪਰ
ਸਾਰਾ ਕੁਝ ਹੀ ਹੈ, ਸਾਰਾ ਕੁਝ ਹੀ ਘਰੇ ਪਿਆ। ਇੱਕ ਤੇਰਾ ਚਿਹਰਾ ਵੇਖਣਾ ਸੀ, ਤੂੰ ਵੇਖ ਲਿਆ।
ਮਹਾਰਾਜ ਜੀ ਦੁੱਧ ਖਰਾਬ
ਇਹਦੇ ਵਿੱਚ ਤਾਂ ਵਧੀਆ ਬੋਲ ਪੈਂਦਾ ਫਿਰ।
ਜਾ ਜਾ ਯਾਰ, ਲਿਆ ਯਾਰ, ਲਿਆ ਦੁੱਧ, ਕੁਛ ਨਹੀਂ ਹੁੰਦਾ, 20 ਰੁਪਏ ਦੁੱਧ ਹੀ ਹੈ।
ਨਹੀਂ ਲਿਆਉਂਦਾ ਜੀ।
ਹੈ
ਦੁੱਧ ਚਾਹ ਬਣਾਈਏ।
ਅੱਛਾ, ਕੈਂਸਲ ਹੋ ਗਿਆ ਹੁਣ ਪ੍ਰੋਗਰਾਮ।
ਹੁਣ ਬਈ ਕਾਂਟਾ ਵੱਜ ਗਿਆ, ਸਾਰੀਆਂ ਟੀਮਾਂ ਗਈਆਂ ਭੱਜ।
ਹਾਂ, ਹੁਣ ਸਹੀ ਹੈ।
ਜੱਟ ਦੇ ਵੱਜ ਗਿਆ।
ਦਾ ਹੋਟਲ ਸਾਡੇ ਨਾਲ ਵੱਡਾ।
ਸਹੀ ਗੱਲ ਆ।
ਆਪਾਂ ਪੂਰੇ ਕਿ ਨਹੀਂ?
ਚਲੋ ਕੋਈ ਨਹੀਂ, ਕਿਸੇ ਹੋਰ ਦਿਨ ਸਹੀ ਫਿਰ, ਕਿਸੇ ਹੋਰ ਦਿਨ ਸਹੀ।
ਹੈ।
ਅੱਜ ਹੀ ਆ।
ਹੈ।
ਅੱਜ ਹੀ।
ਚੱਲ ਹੋਰ ਦਿਨ ਰੱਖ ਲਓ ਯਾਰ, ਇੱਕ ਦਿਨ।
ਚੱਲ ਬਾਬਾ ਦੱਸ ਯਾਰ।
ਉਹਦੇ ਰੱਖ ਲਓ।
ਜਿੱਦੇ ਤੇਰਾ ਮਨੀ ਰਾਮ
ਕਿਹੜੇ ਦਿਨ ਰੱਖੀਏ, ਤੂੰ ਦੱਸ।
ਓਏ ਚੱਕ ਨੂੰ ਫੱਟ ਗਿਆ ਇਹ।
ਜਿਹੜਾ ਦਿਨ ਮਰਜ਼ੀ ਰੱਖ ਲੈ।
ਆ ਜਾ।
ਤੂੰ ਰੱਖਣਾ ਹੈ, ਤੇਰੇ ਤੇ ਮੁੱਢ ਸ਼ੁਰੂ ਹੋ ਗਿਆ, ਬਾਕੀ ਤਾਂ ਮੰਜਕਰੀ ਕੱਢੇ ਆ।
ਦੱਸ ਫਿਰ।
ਮੈਂ ਵੇਖੇ ਕਿਰਪਾ ਸੁਣ ਚਾਹ ਪਿਆ ਤੂੰ।
ਯਾਰ ਕਿਰਪਾ ਫਿਰ ਤੂੰ ਕਰੇ ਵੀ ਆਪਣੇ ਕੈਂਸਲ ਕਰੋ ਵੀ ਟੂਰਨਾਮੈਂਟ ਆਪਣਾ ਕੈਂਸਲ ਹੈ।
ਦੇਖਿਆ ਨਾ?
ਤੂੰ ਕਹਦੇ ਵੀ ਟੂਰਨਾਮੈਂਟ ਕੈਂਸਲ ਹੈ ਯਾਰ ਇਹ।
ਕੈਂਸਲ ਆ ਬਈ ਤੂੰ ਨਾ।
ਚਲੋ ਵਾਹ, ਠੀਕ ਹੈ ਫਿਰ, ਗੱਲ ਹੀ ਨਹੀਂ ਮੁੱਕੀ।
ਠੀਕ ਆ ਬਈ, ਗੱਲ ਹੀ ਮੁੱਕ ਗਈ।
ਗੱਲ ਮੁੱਕ ਗਈ।
ਰੋਜ਼ ਚਾਹ ਪੀਂਦੇ ਆ ਘਰੇ।
ਹਾਂਜੀ।
ਸਾਰੇ ਵਧੀਆ ਬੋਲੇ ਨਾ ਤੇ ਵਧੀਆ ਹੀ ਹੋਣੀ ਚਾਹੀਦੀ ਹੈ।
ਵਧੀਆ ਹੋਊਗੀ ਜੀ।
ਹਾਂ, ਚਾਚਾ ਜੀ ਨੂੰ ਨਾਲ ਵਧਾਈ ਦੇਵਾਂਗੇ।
ਇਹਨੇ ਕੈਂਸਲ ਕਰਤਾ ਬਈ।
ਠੀਕ ਹੈ ਜੀ।
ਚਾਚਾ ਜੀ ਧੰਨਵਾਦ, ਆਪ ਹੀ ਪ੍ਰੋਗਰਾਮ ਰੱਖ ਕੇ ਆਪ ਨੇ ਕੈਂਸਲ।
ਆਪ ਨਹੀਂ।
ਨਹੀਂ, ਪ੍ਰੋਗਰਾਮ ਤਾਂ ਤੂੰ ਰੱਖਿਆ।
ਮੈਂ ਤਾਂ ਕੋਈ ਰੱਖਿਆ ਨਹੀਂ।
ਨਹੀਂ ਬਈ, ਇਹਦੀ ਡਿਊਟੀ ਜਿਹੜੀ ਲਾਈ ਸੀ ਉਹੀ ਆ।
ਮੈਂ ਨਹੀਂ।
ਆ ਬਈ।
ਵੱਟ ਮਾਰਦਾ ਸੀ ਉਹ ਸਾਡੇ ਕੋਲੇ।
ਦੰਦਾਂ ਬਣਾ ਕੇ ਲਿਆਊਗਾ।
ਯਾਰ ਮੈਂ ਤਾਂ ਕੁਝ ਬਣਾ ਰਿਹਾ ਤੂੰ ਤੂੰ ਤਾਂ ਮੁੱਲ ਬਚਾਤੇ ਭਾਈ, ਤੂੰ ਤਾਂ ਮੁੱਲ ਬਚਾਤੇ ਜਾ ਯਾਰ।
ਕੌਫੀ ਬਣਾ ਕੇ ਲਿਆਊਗਾ।
ਚੱਲ ਕੋਈ ਨਹੀਂ, ਫੇਰ ਕਿਸੇ ਦਿਨ ਸਹੀ, ਜਿੱਦਣ ਬਾਬੇ ਦਾ ਮੂਡ ਆਇਆ ਯਾਰ।
ਹੁਣੇ ਆ ਗਿਆ ਹੁਣ ਇਹ।
ਫੇਰ ਕਿਸੇ ਦਿਨ ਸਹੀ। ਚਲੋ ਕੋਈ ਗੱਲ ਨਹੀਂ, ਹਲਕੀ ਮਾੜੀ ਮੋਟੀ ਨੋਕ ਜੋਕ ਚੱਲਦੀ ਰਹਿੰਦੀ ਹੈ।
ਦਲੀਲਾਂ ਦੀ ਚਾਹ ਇਹੋ ਜਿਹੀ ਬਣਦੀ ਹੁੰਦੀ ਹੈ।
ਇਹ ਤਾਂ ਤੂੰ ਹੀ ਬਣਾਈ ਆ, ਸਾਡੇ ਕੋਲ ਤਾਂ ਤਿਆਰੀ ਆ।
ਪਿੰਡ ਮਾਨਾ ਦਾ।
ਹੁਣ ਤੇ ਨਮੇਲ ਦਾ ਬਣਾ ਲਓ, ਥੋੜੇ ਚਿਰ ਨੂੰ ਪਕੌੜੇ ਕੱਢ ਲਿਓ।
ਬਣਦੇ ਹੀ ਰਹਿਣਗੇ।
ਉਹ ਬਣਦਾ ਹੀ ਰਹਿੰਦਾ ਬਾਈ, ਭੌਰ ਭੁੱਖੇ ਵਾਸਨਾ ਦੇ।
ਹਾਂ, ਸਹੀ ਗੱਲ ਆ।
ਭੌਰ ਭੁੱਖੇ ਵਾਸਨਾ ਨਾਲ ਹੀ ਰੱਜ ਜਾਂਦੇ ਆ।
ਬਿਲਕੁਲ ਸਹੀ ਗੱਲ ਹੈ। ਸਤਪਾਲ ਸਿੰਘ ਨੇ ਨਾਲ ਨਾਲ ਕੁਲਚਿਆਂ ਦੇ ਗੋਲ ਗੱਪੇ ਦਾ ਕੰਮ ਵੀ ਸ਼ੁਰੂ ਕਰ ਲਿਆ। ਗੋਲ ਗੱਪੇ ਵੀ ਤਾਜ਼ੇ ਬਣਾ ਕੇ ਖਵਾਉਂਦਾ ਹੈ। ਐਵੇਂ ਹੀ ਗੱਲ। ਵਧੀਆ ਜੀ, ਕੀ ਹਾਲ ਆ ਹਰ? ਹੋਰ ਠੀਕ ਹੋ ਹਰਮਨ ਜੀ? ਆਹ ਦੇਖੋ ਕਿੱਡੇ ਕਿੱਡੇ ਗੋਲ ਗੱਪੇ ਆ ਤੇ ਸਵਾਦ ਵੀ ਬਹੁਤ ਬਣਾਉਂਦਾ ਹੈ। ਮਿੱਠਾ ਪਾਣੀ, ਨਮਕੀਨ ਪਾਣੀ, ਹਰੇਕ ਚੀਜ਼ ਤੁਹਾਨੂੰ ਮਿਲੂਗੀ ਇੱਥੋਂ। ਥੋੜਾ ਇਸ ਟਾਈਮ ਬਿਜੀ ਹੈ ਕੁਲਚਿਆਂ 'ਚ। ਹੋਰ ਪੁੱਤ ਕਿਵੇਂ ਹੋ? ਠੀਕ ਹੋ? ਕੁਲਚੇ ਖਾਣ ਆਏ ਹੋ ਕਿ ਗੋਲ ਗੱਪੇ? ਗੋਲ ਗੱਪੇ ਖਾਣ ਆਏ ਹੋ। ਅੱਛਾ, ਫਿਰ ਇਹ ਆਰਡਰ ਕਿਸੇ ਹੋਰ ਦਾ ਹੈ?
ਇਹ ਆਰਡਰ ਕਿਸੇ ਹੋਰ ਪੂਰਾ ਕੁਲਚਾ ਇੱਕ ਨੰਬਰ ਮਿਲਦਾ ਤੁਹਾਨੂੰ।
ਹਾਂ, ਨਹੀਂ ਨਹੀਂ, ਕੁਲਚੇ ਵਾਕਈ ਇੱਕ ਨੰਬਰ ਮਿਲਦੇ ਆ, ਬਾਕੀ ਸਹੀ ਗੱਲ ਆ।
ਬੰਦਾ ਇੱਕ ਵਾਰੀ ਖਾਊਗਾ, ਦੂਜੀ ਵਾਰ ਫੇਰ ਖਾਊਗਾ ਲੈ ਕੇ।
ਹਾਂ, ਆਹ ਸਾਈਕਲ ਕਿੰਨੇ ਕੁ ਦਾ ਹੋਊਗਾ ਬਾਈ, ਜਮਾ ਛੋਟਾ?
ਹੋਊਗਾ 3000 ਦਾ।
ਇਹ ਵੀ 3000 ਦਾ ਹੈ। ਦੇਖ ਲਓ, ਐਡੇ ਮਹਿੰਗੇ ਸਾਈਕਲ ਹੋ ਗਏ। ਸਾਡੇ ਵੇਲੇ ਆਉਂਦਾ ਹੁੰਦਾ ਸੀ ਉਹ 22 ਇੰਚੀ ਮੈਨੂੰ ਲੱਗਦਾ ਹੁੰਦਾ ਸੀ, ਐਟਲਸ ਪੰਜਾਬ ਦਾ ਪੁੱਤਰ ਤੇ ਹੀਰੋ ਜੈਟ। ਇੰਨੇ ਕੁ ਦੇ ਹੁੰਦਾ ਸੀ ਸ਼ਾਇਦ, ਇੰਨੇ ਕੁ ਦੇ ਹੁੰਦਾ ਸੀ 2200 ਦਾ, ਤੇ ਹੁਣ ਤਾਂ ਬਹੁਤ ਮਹਿੰਗਾ ਹੋ ਗਿਆ।
ਹੈ।
ਬਾਕੀ ਲੋ ਜੀ, ਹੰਸਾ ਜੀ ਪਹੁੰਚ ਚੁੱਕੇ ਨੇ, ਆਂਡੇ ਛੰਡੇ ਬਣਾ ਰਹੇ ਨੇ।
ਪੰਜੇ ਸਪੈਸ਼ਲ ਪੰਜੇ ਦੇ ਬਣਦਾ।
ਹਾਂ, ਸਹੀ ਗੱਲ ਹੈ, ਪੰਜੇ ਹੀ ਬਣਾਉਂਦਾ ਇਹ। ਤੇ ਗੁਰਵਿੰਦਰ ਸਿੰਘ ਗੇਲਾ ਜੀ ਪਹੁੰਚੇ ਨਹੀਂ ਹਜੇ, ਤੇ ਚਾਚਾ ਵੀ ਗਿਆ ਵਾ ਰਿਸ਼ਤੇਦਾਰੀ, ਜੋ ਵੀ ਨਹੀਂ ਆਇਆ। ਤੇ ਬਾਕੀ ਮੌਸਮ ਫਿਰ ਖਰਾਬ ਹੋ ਚੁੱਕਿਆ ਹੈ।
ਉੱਪਰ ਸਾਈਡ ਬਿਜੀ ਲੱਗ ਗਿਆ ਆਪਾਂ ਨੂੰ।
ਵੇਖੋ ਬੱਦਲ ਬਾਈ ਤੁਸੀਂ।
ਉੱਪਰ ਸਾਈਡ ਬਿਜੀ ਲੱਗਦਾ।
ਤੇ ਆਪਾਂ ਤੇ ਗਰਮੀ ਆ, ਗਰਮੀ ਆ, ਰੱਬ ਚਾਹਵੇ ਤਾਂ ਬਾਈ ਜੀ ਜਮਾ ਫੁੱਲ ਗਰਮੀ ਦੇ ਵਿੱਚ ਵੀ ਰੰਗ ਕਢਾ ਦਿੰਦਾ। ਤੇ ਫਿਲਹਾਲ ਹੁਣ ਮੌਸਮ ਬਦਲਿਆ ਹੈ। ਆਹਦੇ ਵੀ ਕਈ ਥਾਵਾਂ ਤੇ ਗੜੇ ਪਏ ਆ। ਪ੍ਰਮਾਤਮਾ ਮਿਹਰ ਕਰੇ ਕਿਸਾਨਾਂ ਤੇ, ਕਣਕਾਂ ਕੁਣਕਾਂ ਸਹੀ ਰਹਿਣ। ਬਾਕੀ ਵੇਹਣੇ ਆ, ਆਹਦੇ ਵੀ ਇੱਕ ਦੋ ਦਿਨ ਮੌਸਮ ਖਰਾਬ ਰਹੂਗਾ, ਕੱਲ ਤਾਂ ਹੀ ਪਤਾ ਲੱਗ ਜੂਗਾ ਵੀ ਕੀ ਬਣਦਾ ਕੀ ਨਹੀਂ ਬਣਦਾ।